ਭਾਜਪਾ ਦੇ ਜ਼ਿਲ੍ਹਾ ਮਾਨਸਾ ਦੇ ਪ੍ਰਧਾਨ ਗੋਮਾ ਰਾਮ ਕਰੰਡੀ ਸਾਥੀਆਂ ਸਮੇਤ ਪਹੁੰਚੇ ਘੱਗਰ ਬੰਨ੍ਹ ਤੇ। ਇਸ ਮੌਕੇ ਉਹਨਾਂ ਕੀ ਕਿਹਾ, ਆਓ ਸੁਣਦੇ ਹਾਂ ਇਸ ਰਿਪੋਰਟ ਦੇ ਵਿੱਚ।
ਦੇਖੋ, ਭਰੱਪਾ ਹੈ, ਸਾਰੇ ਭਰਾ ਬੀਜੇਪੀ ਵਾਲੇ, ਅੱਡ ਅੱਡ ਪਾਰਟੀਆਂ ਵਾਲੇ ਸਾਰੇ ਘੱਗਰ ਤੋਂ ਚਿੰਤਿਤ ਹੈ ਤੇ ਸਾਰੇ ਆਪਣਾ ਆਪਣਾ ਕੰਮ ਲੱਗ ਰਹੇ ਨੇ। ਸਾਰੇ ਭਰਾ ਡਿਊਟੀਆਂ ਦੇ ਰਹੇ ਨੇ। ਇਹਦੇ 'ਚ ਪਾਰਟੀ ਦਾ ਐਕਸਟਰਾ ਕੋਈ ਝੰਡਾ ਲੈ ਕੇ ਕਿਸੇ ਦਾ ਕੋਈ ਰੋਲ ਨਹੀਂ ਹੈ। ਸਾਰੇ ਇਸ ਗੱਲ ਦੀ ਚਿੰਤਾ ਕਰਦੇ ਆ ਵੀ ਜੋ ਹੜ੍ਹਾਂ ਕਰਕੇ ਪਾਣੀ ਆ ਰਿਹਾ, ਬਾਰਿਸ਼ ਕਰਕੇ, ਉਹ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ।
ਪ੍ਰਧਾਨ ਜੀ, ਜਿਹੜੀ ਆਮ ਆਦਮੀ ਪਾਰਟੀ ਦੇ ਵਿਧਾਇਕ ਵੀ ਇੱਥੇ ਪਹੁੰਚੇ ਸੀ, ਉਹਨਾਂ ਨੇ ਕੇਂਦਰ ਸਰਕਾਰ ਤੇ ਦੋਸ਼ ਲਾਏ ਸੀ ਵੀ ਹੜ੍ਹਾਂ ਦੇ ਵਿੱਚ ਅ, ਕੇਂਦਰ ਸਰਕਾਰ ਪੰਜਾਬ ਨੂੰ ਕੋਈ ਸਹਿਯੋਗ ਨਹੀਂ ਦੇ ਰਹੀ, ਬਲਕਿ ਪੰਜਾਬ ਨਾਲ ਮਤਰੇਈ ਮਾਂ ਵਾਲਾ ਸਲੂਕ ਕਰ ਰਹੀ ਹੈ। ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਇੱਕ ਰਾਜਨੀਤਿਕ ਗੱਲਾਂ ਨੇ, ਹੁਣ ਉਹ ਗੱਲਾਂ ਤੇ ਮੈਂ ਜਾਣਾ ਨਹੀਂ ਚਾਹੁੰਦਾ। ਕੱਲ੍ਹ ਪਰਸੋਂ ਵੀਡੀਓ ਆ ਰਹੀ ਸੀ, ਭਗਵੰਤ ਮਾਨ ਜੀ ਕਹਿ ਰਹੇ ਸੀ ਮੈਂ ਕਿਉਂ ਮੰਗਾ ਸੈਂਟਰ ਤੋਂ। ਠੀਕ ਹੈ, ਸਾਰਿਆਂ ਨੇ ਚਿੱਠੀ ਭੇਜੀ ਹੈ। ਕੱਲ੍ਹ ਮੈਂ ਭਗਵੰਤ ਮਾਨ ਜੀਆਂ ਦੀ ਵੀਡੀਓ ਸੁਣੀ ਸੀ, ਉਹ ਕਹਿ ਰਿਹਾ ਵੀ ਸਿਸਟਮ ਜਿਹੜਾ ਪੰਜਾਬ ਦੇ ਵਿੱਚ ਹੜ੍ਹ ਆਇਆ ਉਹਦਾ ਸਾਰਾ ਪਤਾ ਲੱਗੇ ਵੀ ਕਿੰਨਾ ਕੁ ਨੁਕਸਾਨ ਹੈ, ਫਿਰ ਸੈਂਟਰ ਕੋਲੋਂ ਅਸੀਂ ਮੰਗ ਕਰਾਂਗੇ ਵੀ ਐਡਾ ਸਾਡਾ ਨੁਕਸਾਨ ਹੈ, ਇਹਦੀ ਭਰਪਾਈ ਕਰੀ ਜਾਵੇ ਜੀ।
ਅ, ਪ੍ਰਧਾਨ ਜੀ, ਜਿਹੜੀ ਤੁਸੀਂ ਮੰਗ ਦੀ ਗੱਲ ਕਰ ਰਹੇ ਹੋ, ਇਹ ਬਹੁਤ ਵੱਡਾ ਸੂਬੇ ਦੇ ਵਿੱਚ ਨੁਕਸਾਨ ਹੋਇਆ ਹੈ ਔਰ ਕੇਂਦਰ ਸਰਕਾਰ ਦਾ ਵੈਸੇ ਹੀ ਅ, ਉਹਦਾ ਆਪਦਾ ਨਿੱਜੀ ਤੌਰ ਤੇ ਹੀ ਫਰਜ਼ ਬਣਦਾ ਹੈ ਵੀ ਉਹ ਸੂਬੇ ਦੀ ਕੋਈ ਨਾ ਕੋਈ ਸਹਾਇਤਾ ਕਰੇ, ਕਿਸੇ ਤਰ੍ਹਾਂ ਦਾ ਰਿਲੀਫ ਫੰਡ ਜਾਰੀ ਕਰੇ ਜੀ।
ਦੇਖੋ ਜੀ, ਪ੍ਰਧਾਨ ਮੰਤਰੀ ਬਾਰੀ-ਬਾਰੀ ਕਹਿੰਦੇ ਆ, ਮੈਂ ਵਿਸ਼ਵਾਸ ਦਿਵਾਉਣਾ ਵੀ ਪੰਜਾਬ ਨਾਲ ਪ੍ਰਧਾਨ ਮੰਤਰੀ ਸਾਹਿਬ ਦਾ ਇੱਕ ਵਿਸ਼ੇਸ਼ ਲਗਾਵ ਹੈ, ਉਹ ਪੰਜਾਬ ਨੂੰ ਬਹੁਤ ਜ਼ਿਆਦਾ ਪਿਆਰ।
ਸਥਾਨਕ ਤੁਹਾਡੀ ਇਕਾਈ ਆ, ਤੁਹਾਡੇ ਵੱਲੋਂ ਕੀ ਮੰਨ ਲਾ ਆਰਥਿਕ ਸਹਾਇਤਾ ਕੀਤੀ ਜਾ ਰਹੀ ਹੈ ਇਸ ਪਿੰਡਾਂ ਦੀ?
ਅਸੀਂ ਮੰਨ ਲਓ ਸਾਰੇ ਵਰਕਰ ਸਾਹਿਬਾਨਾਂ ਨੂੰ ਸੇਵਾ ਲਾਈ ਹੋਈ ਹੈ ਜੀ। ਇੱਥੇ ਤਾਂ ਕੋਈ ਉਹ ਨਹੀਂ, ਪਰ ਪਿੰਡਾਂ ਦੇ ਵਿੱਚੋਂ ਰਾਸ਼ਨ ਇਕੱਠਾ ਕਰਕੇ ਜਾਂ ਜੋ ਵੀ ਜ਼ਰੂਰਤਮੰਦ ਚੀਜ਼ਾਂ ਉਹ ਇਕੱਠੇ ਕਰਕੇ ਅਸੀਂ ਉਧਰ ਮੰਨ ਲਓ ਟਰਾਲੀਆਂ ਤੇ ਭੇਜ ਰਹੇ ਹਾਂ ਆਪਦੇ ਵਰਕਰਾਂ ਨੂੰ। ਫਿਰੋਜ਼ਪੁਰ ਸਾਈਡ, ਅੰਮ੍ਰਿਤਸਰ ਸਾਈਡ, ਉਧਰ ਜਿੱਧਰ ਜ਼ਿਆਦਾ ਹੜ੍ਹ ਆਏ ਹੋਏ ਆ, ਜ਼ਿਆਦਾ ਨੁਕਸਾਨ ਹੈ, ਉੱਥੇ ਸਾਡੇ ਵਰਕਰ ਜਾ ਰਹੇ ਨੇ ਜੀ।
ਪ੍ਰਧਾਨ ਜੀ, ਬੀਜੇਪੀ ਵੱਲੋਂ ਕੋਈ ਇੱਥੇ ਵੀ ਬੰਨਾਂ ਦੇ ਉੱਤੇ ਜਿਵੇਂ ਡੀਜ਼ਲ ਵਗੈਰਾ ਦੀ ਜਾਂ ਹੋਰ ਚੀਜ਼ਾਂ ਦੀ ਜ਼ਰੂਰਤ ਹੈ, ਇੱਥੇ ਵੀ ਕੁਝ ਕੀਤਾ ਜਾ ਰਿਹਾ ਜੀ?
ਅਜੇ ਤੱਕ ਜੀ ਇਹ ਚੀਜ਼ ਦਾ ਅਸੀਂ ਬੈਠ ਕੇ ਸਲਾਹ ਕਰਕੇ ਕਰਾਂਗੇ, ਜ਼ਰੂਰ ਕਰਾਂਗੇ ਜੀ।
ਠੀਕ ਹੈ ਜੀ।
ਸਾਡਾ ਫਰਜ਼ ਬਣਦਾ ਜੀ, ਇਹ ਇੱਕ ਪਾਰਟੀ ਤੋਂ ਉੱਪਰ ਉੱਠ ਕੇ ਭਰਪੇ ਤੌਰ ਤੇ ਵੀ ਅਸੀਂ ਅਸੀਂ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਉੱਠ ਕੇ ਆ ਕੇ ਸੇਵਾ ਕਰੀਏ, ਬੰਨਾਂ ਦੇ ਉੱਤੇ ਆ ਕੇ ਸੇਵਾ ਕਰੀਏ ਔਰ ਹਰ ਫਰਜ਼ ਨਿਭਾਈਏ। ਜਿਹਨੂੰ ਜ਼ਰੂਰਤ ਹੈ ਕਿਸੇ ਤਾਂ ਮਦਦ ਦੀ, ਤਾਂ ਉਹਦੀ ਮਦਦ ਕਰੀਏ। ਔਰ ਮੈਂ ਬੇਨਤੀ ਕਰਦਾ ਸਾਰੇ ਸਤਿਕਾਰਯੋਗ ਵੀਰਾਂ ਨੂੰ ਕਿ ਆਪਣੋ ਆਪਣੇ ਤੌਰ ਤੇ ਜਿੰਨਾ ਵੀ ਹੋ ਸਕਦਾ ਇੱਕ ਦੂਸਰੇ ਦੀ ਮਦਦ ਕਰੀਏ ਅਤੇ ਸੇਵਾ ਭਾਵਨਾ ਨਾਲ ਇਹ ਸਭ ਦੇ ਇਹ ਜਿਹੜਾ ਇਹ ਐਡਾ ਵੱਡਾ ਮੁਸੀਬਤ ਆਈ ਹੈ, ਇਹ ਮੁਸੀਬਤ ਦਾ ਮੁਸੀਬਤ ਨਾਲ ਨਜਿੱਠੀਏ ਨਜਿੱਠੀਏ ਅਸੀਂ।